ਸਸ਼ੀਕਾਲ ਪੰਜਾਬ ਅਪਡੇਟ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਰਜਵਿੰਦਰ ਕੌਰ ਸਵਾਗਤ ਕਰਦੀ ਹਾਂ ਤੁਸੀਂ ਦੇਖ ਰਹੇ ਹੋ ਪੰਜਾਬ ਦੀਆਂ ਕੁਝ ਖਾਸ ਖਬਰਾਂ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਕਿਹਾ ਕਿ ਪੰਜਾਬ ਦੇ ਸਕੂਲਾਂ ਲਈ ਜਿੱਥੇ ਬੀਤੇ ਦਿਨੀ ਨਵੇਂ ਸਾਲ ਦੀ ਸ਼ੁਰੂਆਤ ਵਿੱਚ ਹੀ ਨਵੇਂ ਅਧਿਆਪਕਾਂ ਨੂੰ ਨਿਯੁਕਤੀ ਪੱਤਰ ਦਿੱਤੇ ਗਏ ਸੀ ਉੱਥੇ ਹੀ ਆਉਣ ਵਾਲੇ ਦਿਨਾਂ 'ਚ ਪੰਜਾਬ ਦੇ ਸਕੂਲਾਂ ਨੂੰ ਹੋਰ ਨਵੇਂ ਅਧਿਆਪਕ ਮਿਲਣ ਜਾ ਰਹੇ ਹਨ ਉਹਨਾਂ ਦਾ ਦਾਵਾ ਕੀਤਾ ਹੈ ਕਿ ਉਹਨਾਂ ਦੀ ਸਰਕਾਰ ਵੱਲੋਂ ਕੀਤੇ ਗਏ ਵਿਕਾਸ ਕਾਰਜਾਂ ਸਦਕਾ ਹੁਣ ਵਿਦੇਸ਼ਾਂ 'ਚ ਬੈਠੇ ਪੰਜਾਬੀ ਨੌਜਵਾਨ ਵਾਪਸ ਆਪਣੇ ਸੂਬੇ ਵਿੱਚ ਆ ਕੇ ਕੰਮ ਕਰਨ ਦੀ ਇੱਛਾ ਜ਼ਾਹਿਰ ਕਰ ਰਹੇ ਨੇ ਉਹਨਾਂ ਕਿਹਾ ਹੈ ਕਿ ਮੁੱਖ ਮੰਤਰੀ ਨੇ ਇਹ ਵੀ ਐਲਾਨ ਕੀਤਾ ਹੈ ਕਿ ਪੰਜਾਬ ਸਰਕਾਰ ਆਉਣ ਵਾਲੇ ਬਜਟ ਵਿੱਚ ਔਰਤਾਂ ਲਈ 1000 ਰੁਪਏ ਪ੍ਰਤੀ ਮਹੀਨਾ ਸਹਾਇਤਾ ਯੋਜਨਾ ਲਈ ਬਜਟ ਵਿੱਚ ਪ੍ਰਬੰਧ ਕਰੇਗੀ ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਕਿਹਾ ਹੈ ਕਿ ਉਹਨਾਂ ਵੱਲੋਂ ਆਪਣੇ ਹਲਕੇ ਦੇ ਵਿਕਾਸ ਕਾਰਜਾਂ ਵਿੱਚ ਕੋਈ ਕਸਰ ਨਹੀਂ ਛੱਡੀ ਜਾ ਰਹੀ ਹਲਕੇ ਦੀ ਨੂੰ ਹਾਰ ਬਦਲਣ ਲਈ ਉਹਨਾਂ ਵੱਲੋਂ ਅਧਿਕਾਰੀਆਂ ਨੂੰ ਸਖਤ ਹਦਾਇਤਾਂ ਜਾਰੀ ਕੀਤੀਆਂ ਗਿਆ ਨੇ ਉਹਨਾਂ ਕਿਹਾ ਹੈ ਕਿ ਉਹਨਾਂ ਦੀ ਸਰਕਾਰ ਨੇ ਪੰਜਾਬ ਦੇ ਲੋਕਾਂ ਨਾਲ ਕੀਤੇ ਗਏ ਹਰ ਵਾਅਦੇ ਨੂੰ ਪੂਰਾ ਕੀਤਾ ਹੈ ਆਪਾਗੋ ਨੇ ਕਿਹਾ ਕਿ ਮਾਗੀ ਮੌਕੇ ਇੱਥੇ ਹੋਇਆ ਇਕੱਠ ਸਰਕਾਰ ਵਿੱਚ ਲੋਕਾਂ ਦੇ ਵਿਸ਼ਵਾਸ ਨੂੰ ਦਰਸਾਉਂਦਾ ਹੈ ਹਰਜੋਤ ਬੈਂਸ ਨੇ ਆਪਣੀ ਸਰਕਾਰ ਦੀਆਂ ਪ੍ਰਾਪਤੀਆਂ ਵੀ ਗਿਣਵਾਈਆਂ ਹੁਣਾ ਗ੍ਰਹਿ ਵਿਭਾਗ ਵੱਲੋਂ ਮੁੱਖ ਮੰਤਰੀ ਮਾਨ ਦੇ ਦੌਰੇ ਨੂੰ ਰੋਕਣ ਦੇ ਲਈ ਨਿੰਦਾ ਕੀਤੀ ਉਹਨਾਂ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਪੰਜਾਬ ਦੇ ਸਰਪੱਖੀ ਵਿਕਾਸ ਨੂੰ ਲੈ ਕੇ ਨਵੀਆਂ ਯੋਜਨਾਵਾਂ ਨੂੰ ਸੁਭੇ ਵਿੱਚ ਲਿਆਉਣ ਲਈ ਹੀ ਵਿਦੇਸ਼ੀ ਦੌਰਿਆਂ ਤੇ ਜਾਂਦੇ ਨੇ ਪਰ ਅਜਿਹੇ ਦੇ ਵਿੱਚ ਗ੍ਰਹਿ ਵਿਭਾਗ ਵੱਲੋਂ ਇਸ ਤਰ੍ਹਾਂ ਮੁੱਖ ਮੰਤਰੀ ਦੇ ਵਿਦੇਸ਼ੀ ਦੌਰਿਆਂ ਤੇ ਰੋਕ ਲਗਾਉਣਾ ਸਹੀ ਨਹੀਂ ਅੱਜ ਮਾਗੀ ਦੇ ਪਾਵਨ ਪਵਿੱਤਰ ਦਿਹਾੜੇ ਦੇ ਉੱਤੇ ਜਿੱਥੇ ਅਸੀਂ 40 ਮੁਕਤਿਆਂ ਦੀ ਮਹਾਨ ਸ਼ਹਾਦਤ ਨੂੰ ਸਜਦਾ ਕਰਦੇ ਹਾਂ ਉੱਥੇ ਹੀ ਬੜਾ ਸ਼ੁਭ ਦਿਨ ਅੱਜ ਤੋਂ ਮਾਗ ਮਹੀਨੇ ਦੀ ਜਿਹੜੀ ਹੈ ਸ਼ੁਰੂਆਤ ਹੋਈ ਹੈ ਗੁਰੂ ਸਾਹਿਬ ਫਰਮਾਉਂਦੇ ਨੇ ਇਸ ਮਹੀਨੇ 'ਚ ਜਿਹੜਾ ਦਾਨ ਤੇ ਨਾਮ ਉਹਦੀ ਮਹਿਮਾ ਕਈ ਗੁਣਾ ਵਧ ਜਾਂਦੀ ਹੈ ਤੇ ਸਭ ਨੂੰ ਇਸ ਪਵਿੱਤਰ ਦਿਹਾੜੇ ਦੀਆਂ ਮਾਗੀ ਦੀਆਂ ਮਕਰ ਸਿਕਰਾਂਤੀ ਦੀਆਂ ਲੱਖ ਲੱਖ ਮੁਬਾਰਕਾਂ ਦਸ਼ਮੇਸ਼ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਆਪਣੀ ਕਿਰਪਾ ਸਾਡੇ ਇਲਾਕੇ ਤੇ ਸਾਰੇ ਪੰਜਾਬ ਤੇ ਸਾਰੇ ਮੁੱਲਕ ਤੇ ਦੁਨੀਆ ਤੇ ਬਣਾਈ ਰੱਖਣ ਮਾਤਾ ਰਾਣੀ ਮਾਤਾ ਨੈਣਾ ਦੇਵੀ ਸਾਡੀ ਆਪਣੀ ਕਿਰਪਾ ਸਾਡੇ ਇਲਾਕੇ ਤੇ ਸਾਰੀ ਦੁਨੀਆ ਤੇ ਸਾਡੇ ਦੇਸ਼ ਤੇ ਬਣਾਈ ਰੱਖੇ ਅੱਜ ਇਸ ਪਾਵਨ ਪਵਿੱਤਰ ਦਿਨ ਤੇ ਅਸੀਂ ਤਖਤ ਸ੍ਰੀ ਕੇਸਗੜ ਸਾਹਿਬ ਨਕਮਸਤਕ ਹੋ ਕੇ ਗੁਰੂ ਸਾਹਿਬ ਦੇ ਚਰਨਾਂ ਚ ਅਰਦਾਸ ਕੀਤੀ ਹੈ ਤੇ ਸ਼ੁਕਰਾਨਾ ਕੀਤਾ ਗੁਰੂ ਸਾਹਿਬ ਨੇ ਬਹੁਤ ਕੁਝ ਬਖਸ਼ਿਆ ਇਨੀ ਕੀ ਕਿਰਪਾ ਸੇ ਸਜੇ ਹਮ ਹੈ ਨਹੀਂ ਮੂਹ ਸੇ ਗਰੀਬ ਕਰੋੜ ਪੜੇ ਸਭ ਕੁਝ ਗੁਰੂ ਸਾਹਿਬ ਦਾ ਬਖਸ਼ਿਆ ਤੇ ਹਰ ਪਲ ਉਹਨਾਂ ਦਾ ਸ਼ੁਕਰਾਨਾ ਤੇ ਅਰਦਾਸ ਕੀਤੀ ਹੈ ਸਰਮਿਸ਼ਾਲਾ ਦੇ ਤਹਿਤ ਲਗਾਤਾਰ ਮੌਜਮਾਨ ਨੇ ਜੀ ਆ ਮੈਂ ਪਹਿਲਾਂ ਤੇ ਵੀ ਦੱਸੂਗਾ ਕਿ ਅੱਜ ਤੋਂ ਜਿਹੜਾ ਹੈ ਅਸੀਂ ਆਪਣੇ ਹਲਕੇ ਦੇ ਵਿੱਚ ਵਿਕਾਸ ਦੀ ਜਿਹੜੀ ਰਫ਼ਤਾਰ ਹੋਰ ਜਿਹੜਾ ਹੈ ਤੁਸੀਂ ਆਉਣ ਵਾਲੇ ਦਿਨਾਂ 'ਚ ਦੇਖੋਗੇ ਇੱਕ ਇੱਕ ਪਿੰਡ ਦੇ ਜਿਹੜੇ ਮਸਲੇ ਬਹੁਤ ਸਾਲਾਂ ਤੋਂ ਤੋਹਕਿਆਂ ਦੀ ਮੰਗ ਸੀ ਕਮਿਊਨਿਟੀ ਸੈਂਟਰਸ ਖੇਡ ਗਰਾਊਂਡ ਨਰਸਰੀਆਂ ਲਾਇਬ੍ਰੇਰੀਸ ਉਹ ਸਭ ਦੇ ਉੱਤੇ ਕੰਮ ਚੱਲ ਰਿਹਾ ਤੁਹਾਨੂੰ ਹਰ ਰੋਜ਼ ਦੇਖਾਂਗੇ ਸੜਕਾਂ ਜਿਹੜੀਆਂ ਹੈ ਉਸ ਨੂੰ 18 ਫੀਟ ਵਾਈਡਨਿੰਗ ਸਾਰੇ ਹਲਕੇ ਉਹ ਜਿਹੜੀ ਅੱਜ ਤੋਂ ਸ਼ੁਰੂਆਤ ਕਰਾਂਗੇ ਆਉਣ ਵਾਲੇ ਦਿਨਾਂ ਚ ਹੁਣ ਰੋਜ਼ ਕੱਲ ਰਾਸ਼ਟਰਪਤੀ ਜੀ ਆ ਰਹੇ ਕੱਲ ਤੇ ਪਰਸੋਂ ਮਮਰੀਸਰ ਸਾਹਿਬ ਹੋਊਗਾ ਸਾਰਾਂ ਤਰੀਕ ਤੋਂ ਅਸੀਂ ਜਿਹੜੇ ਡਵੈਲਪਮੈਂਟ ਵਰਕਸ ਤੇ ਉੱਤੇ ਨਾਲ ਹੀ ਨਨਪੁਰ ਸਾਹਿਬ ਨਗਰ ਕਾਉਂਸਲ ਹੋਵੇ ਕੀਤਪੁਰ ਸਾਹਿਬ ਨਗਰ ਕਾਉਂਸਲ ਹੋਵੇ ਨੰਗਲ ਨਗਰ ਕਾਉਂਸਲ ਹੋਵੇ ਜਿਵੇਂ ਨਨਪੁਰ ਸਾਹਿਬ ਨਗਰ ਕਾਉਂਸਲ ਸਾਡੇ ਪੂਰੇ ਸਟੇਟ ਦੀ ਫਸਟ ਤੋਂ ਸ਼ਹਿਰ ਬਣੂਗਾ ਜਿਹਦੇ ਜੀ ਨੂੰ ਅਸੀਂ ਟੋਟਲੀ ਅਸੀਂ 100% ਸੀਸੀਟੀਵੀ ਨਾਲ ਕਵਰ ਕਰ ਰਹੇ ਹਾਂ ਹੋਰ ਅਨੰਦਪੁਰ ਸਾਹਿਬ ਨੂੰ ਸੋਨਾ ਬਣਾਉਣ ਦੇ ਲਈ ਅਸੀਂ ਲੱਗੇ ਹੋਏ ਹਾਂ ਇਹ ਕਰ ਰਹੇ ਹਾਂ ਜਿਵੇਂ ਤੁਸੀਂ ਮਿਸ਼ਨ ਰੋਜ਼ਗਾਰ ਦੀ ਗੱਲ ਕੀਤੀ ਉਸ ਦੇ ਵਿੱਚ ਵੀ ਇਸ ਸਾਲ 2026 ਦੀ ਸ਼ੁਰੂਆਤ ਵੀ 3 ਜਨਵਰੀ ਨੂੰ ਸਾਡੇ ਮਹਿਕਮੇ ਵਿੱਚ ਅਸੀਂ ਲਗਭਗ 700 ਬੰਦਿਆਂ ਨੂੰ ਨੌਕਰੀਆਂ ਦਿੱਤੀਆਂ ਤੇ ਕਿਉਂਕਿ ਪਹਿਲਾਂ ਸਾਨੂੰ ਸੀ ਕਿ ਅਸੀਂ ਪ੍ਰੋਮੋਸ਼ਨਸ ਕਰਕੇ ਵਕਤ ਤੋਂ ਵਕਤ ਭਰਤੀਆਂ ਕਰ ਸਕੀਏ ਪਰ ਮੂਲ ਪ੍ਰੋਮੋਸ਼ਨਸ ਜਿਹਦੇ ਉੱਤੇ ਸਟੇ ਲੱਗ ਗਿਆ ਤਾਂ ਜੋ ਅੱਜ ਪ੍ਰੈਜ਼ੈਂਟ ਡੇਟ ਨੰਬਰਸ ਹੈ ਲੈਕਚਰਸ ਤੇ ਮਾਸਟਰ ਕੈਡਰ ਬਹੁਤ ਜਲ ਜੜੀ ਭਰਤੀਆਂ ਜਿਹੜੀਆਂ ਆਣਗੀਆਂ सीएम साहब ਨੇ अप्रूवल दे ਦਿੱਤੀਆਂ ਨੇ ਤੇ ਸਾਡੀ ਕੋਸ਼ਿਸ਼ ਹੈ ਡਿਪਾਰਟਮੈਂਟ ਨੂੰ ਕਿ ਆ ਕੇ ਦਿਨ ਰਾਤ ਮਿਹਨਤ ਕਰਕੇ ਤੁਸੀਂ ਜਿਹੜੀ ਹੈ ਜਿਵੇਂ ਪਿਛਲੀ ਭਰਤੀ ਅਸੀਂ ਸਪੈਸ਼ਲ ਐਜੂਕੇਟਰ ਦੀ 4 ਮਹੀਨੇ ਚ ਰਿਕਾਰਡ ਟਾਈਮ ਕੀਤੀ ਤਾਂ ਇੱਕ ਤਾਂ ਰਿਕਾਰਡ ਟਾਈਮ ਸੀ ਤੇ ਕੋਸ਼ਿਸ਼ ਹੈ ਕਿ ਬਿਨਾ ਲਿਟੀਗੇਸ਼ਨ ਤਾਂ ਕਿ ਸਮੂਥਲੀ ਇਹ ਭਰਤੀਆਂ ਹੋ ਸਕਣ ਉਹਦੇ ਉੱਤੇ ਲੱਗੇ ਹੋਏ ਆ। ਸਰਮੀਆਂ ਨੇ ਵਿਦੇਸ਼ੀ ਦੂਰੇ ਕਿਸੇ ਸਾਹਿਬ ਨੇ ਬਹੁਤ ਮੈਡੀਕਲ ਹੈ ਜੀ। ਦੇਖੋ ਸਾਡੇ ਮੁੱਖ ਮੰਤਰੀ ਸਾਹਿਬ ਤਹਾਕਿਆਂ ਬਾਅਦ ਪੰਜਾਬ ਦਾ ਕੋਈ ਮੁੱਖ ਮੰਤਰੀ ਜਾ ਕੇ ਵਿਦੇਸ਼ ਜਾਪਾਨ ਗਿਆ ਉਹਦਾ ਕਿੰਨਾ ਪੋਜ਼ਿਟਿਵ ਅਸਰ ਆਇਆ ਮੈਂ ਪਿਛਲੇ ਦਿਨੀ ਲੁਧਿਆਣੇ ਇੱਕ ਫੰਕਸ਼ਨ 'ਚ ਗਿਆ ਉੱਥੇ ਇੰਡਸਟਰੀ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਜੋਸ਼ ਆਇਆ ਉਸ ਵਿਜ਼ਿਟ ਤੋਂ ਬਾਅਦ ਪੰਜਾਬ ਦੇ ਵਿੱਚ ਇਨਵੈਸਟਮੈਂਟ ਆ ਰਹੀ ਹੈ ਬਹੁਤ ਜ਼ਿਆਦਾ ਤਾਂ ਇਨਵੈਸਟ ਪੰਜਾਬ ਦੇ ਤਹਿਤ ਸੀਐਮ ਸਾਹਿਬ ਜਾਣਾ ਚਾਹੁੰਦੇ ਸੀ ਤੇ ਬੜਾ ਇਹ ਮਾੜੀ ਗੱਲ ਹੈ ਕਿ ਤਾਂ ਪੰਜਾਬ ਤੇ ਦੇਸ਼ ਦੇ ਵਿੱਚ ਜੇ ਪੰਜਾਬ ਤਰੱਕੀ ਕਰੂਗਾ ਤਾਂ ਦੇਸ਼ ਦੀ ਵੀ ਤਰੱਕੀ ਹੋਊਗੀ ਇਟ ਇਜ਼ ਸੈਡ ਮੈਂ ਪਹਿਲਾਂ ਤਾਂ ਇਹ ਵੀ ਦੱਸਣਾਗਾ ਕਿ ਅੱਜ ਤੋਂ ਜਿਹੜਾ ਹੈ ਅਸੀਂ ਆਪਣੇ ਹਲਕੇ ਦੇ ਵਿੱਚ ਵਿਕਾਸ ਦੀ ਜਿਹੜੀ ਰਫਤਾਰ ਹੋਰ ਜਿਹੜਾ ਹੈ ਤੁਸੀਂ ਆਉਣ ਵਾਲੇ ਦਿਨਾਂ 'ਚ ਦੇਖੋਗੇ ਇੱਕ ਇੱਕ ਪਿੰਡ ਦੇ ਜਿਹੜੇ ਮਸਲੇ ਬਹੁਤ ਸਾਲਾਂ ਤੋਂ ਦੁਹਾਕੀਆਂ ਦੀ ਮੰਗ ਸੀ ਕਮਿਊਨਿਟੀ ਸੈਂਟਰਸ ਖੇਡ ਗਰਾਊਂਡ ਨਰਸਰੀਆਂ ਲਾਇਬ੍ਰੇਰੀਸ ਉਹ ਸਭ ਦੇ ਉੱਤੇ ਕੰਮ ਚੱਲ ਰਿਹਾ ਤੁਹਾਨੂੰ ਹਰ ਰੋਜ਼ ਦੇਖਾਂਗੇ ਸੜਕਾਂ ਜਿਹੜੀਆਂ ਹੈ ਉਸ ਨੂੰ 18 ਫੀਟ ਵਾਈਡਿੰਗ ਸਾਰੇ ਹਲਕੇ ਉਹ ਜਿਹੜੀ ਅੱਜ ਤੋਂ ਸ਼ੁਰੂਆਤ ਕਰਾਂਗੇ ਆਉਣ ਵਾਲੇ ਦਿਨਾਂ ਚ ਹੁਣ ਰੋਜ਼ ਕੱਲ ਰਾਸ਼ਟਰਪਤੀ ਜੀ ਆ ਰਹੇ ਕੱਲ ਤੇ ਪਰਸੋਂ ਮੈਂ ਅਮ੍ਰਿਤਸਰ ਸਾਹਿਬ ਹੋਊਗਾ ਸਾਰਾਂ ਤਰੀਕ ਤੋਂ ਅਸੀਂ ਜਿਹੜੇ ਡਵੈਲਪਮੈਂਟ ਵਰਕਸ ਤੇ ਉੱਤੇ ਨਾਲ ਹੀ ਨਨਪੁਰ ਸਾਹਿਬ ਨਗਰ ਕਾਉਂਸਲ ਹੋਵੇ ਕੀਪੁਰ ਸਾਹਿਬ ਨਗਰ ਕਾਉਂਸਲ ਹੋਵੇ ਨੰਗਲ ਨਗਰ ਕਾਉਂਸਲ ਹੋਵੇ ਜਿਵੇਂ ਨਨਪੁਰ ਸਾਹਿਬ ਨਗਰ ਕਾਉਂਸਲ ਸਾਡੇ ਪੂਰੇ ਸਟੇਟ ਦੀ ਫਰਸਟ ਤੋਂ ਸ਼ਹਿਰ ਬਣੂਗਾ ਜਿਹਦੇ ਜਿਹਨੂੰ ਅਸੀਂ ਟੋਟਲੀ ਅਸੀਂ 100% ਸੀਸੀਟੀਵੀ ਨਾਲ ਕਵਰ ਕਰ ਰਹੇ ਹਾਂ ਫਿਲਹਾਲ ਪੰਜਾਬ ਅਪਡੇਟਸ ਦੇ ਵਿੱਚ ਐਨਾ ਹੀ ਮੈ